ਸਤਿ ਸ਼੍ਰੀ ਅਕਾਲ ਮਿੱਤਰੋ, ਹੋਰ ਸਾਰੇ ਠੀਕ ਠਾਕ ਹੋ? ਆਸ ਕਰਦਾ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਵੇਟ ਲੈਸ ਚੈਲੰਜ ਦਾ ਦਿਨ ਹੈਗਾ ਚੌਥਾ, ਤੇ ਸ਼ਾਮ ਨੂੰ ਗਏ ਸੀ ਜਿਮ ਆਪਾਂ, ਜਾਣ ਸਾਰ ਕੀਤੀ ਟਰੈਡਮਿਲ। ਕਾਫੀ ਦਿਨ ਹੋ ਗਏ ਸੀ ਟਰੈਡਮਿਲ ਨਹੀਂ ਸੀ ਕੀਤੀ, ਤੇ ਆ ਫਿਰ ਕੀਤੀਆਂ ਥੋੜ੍ਹੀਆਂ ਜਿਹੀਆਂ ਫੋਟੋਆਂ ਕਲਿੱਕ। ਫੋਟੋਆਂ ਕਲਿੱਕ ਕਰਕੇ ਤੇ ਉਸ ਤੋਂ ਬਾਅਦ ਆਪਾਂ ਕੀਤੀ ਪੇਟ ਦੀ ਐਕਸਰਸਾਈਜ਼। ਪੇਟ ਦੇ ਸੈੱਟ ਲਾਏ ਮੈਂ, ਚਾਰ ਸੈੱਟ ਲਾਏ ਸੀ ਪੇਟ ਦੇ। ਤੇ ਇਹ ਮੰਨ ਕੇ ਚੱਲੋ ਚਾਰਾਂ ਦੇ ਵਿੱਚ 25-25 ਰੈਪੀਟੇਸ਼ਨ ਲਾਉਣੀ ਸੀਗੀ ਆਪਾਂ। ਤੇ ਇਹਦੇ ਨਾਲ ਬਹੁਤ ਪੇਟ 'ਤੇ ਨਾ ਬਹੁਤ ਅਸਰ ਪੈਂਦਾ ਗਾ, ਬਹੁਤ ਛੇਤੀ ਪੇਟ ਤੋਂ ਫੈਟ ਉੱਡਦੀ ਹੈਗੀ। ਤੇ ਇਹ ਸੁਪਰ ਸੈੱਟ ਹੀ ਲਾਏ ਸੀ ਆਪਾਂ ਸਾਰੇ। ਤੇ ਇਸ ਤੋਂ ਬਾਅਦ ਆਪਾਂ ਨਾਲ ਕੀਤਾ ਸੀ ਸ਼ੋਲਡਰਾਂ ਦਾ ਵਰਕਆਊਟ। ਸ਼ੋਲਡਰਾਂ ਦੇ ਵੀ ਚਾਰ ਸੈੱਟ ਲਾਏ ਸੀਗੇ। ਤੇ ਰੈਪੂਟੇਸ਼ਨ ਇਹਦੇ ਵੀ ਆਪਾਂ ਮੰਨ ਕੇ ਚੱਲੋ ਵੀ 20 ਤੋਂ 25 ਦੇ ਵਿੱਚ ਵਿੱਚ ਇਹਦੇ ਰੈਪੂਟੇਸ਼ਨ ਲਾਈ ਸੀ। ਤੇ ਆਪਾਂ ਨਾ ਵੇਟ ਘਟਾਉਣਾ ਹੋਵੇ ਤਾਂ ਆਪਾਂ ਨਾ ਵੇਟ ਜ਼ਿਆਦਾ ਹੈਵੀ ਨਹੀਂ ਚੱਕਣਾ ਹੁੰਦਾ। ਜ਼ਿਆਦਾ ਹੈਵੀ ਵੇਟ ਚੱਕਣ ਨਾਲ ਵੀ ਵੇਟ ਲੋਸ ਨਹੀਂ ਹੁੰਦਾ, ਉਹਦੇ ਨਾਲ ਮਸਲ ਪੰਪ ਹੋਈ ਜਾਂਦੇ ਹੈਗੇ ਤੇ ਵੇਟ ਲੋਸ ਨਹੀਂ ਹੁੰਦਾ। ਆਪਾਂ ਵੇਟ ਨੋਰਮਲ ਚੱਕਣਾ ਹੁੰਦਾ ਵੀ ਜਿੰਨਾ ਕੁ ਆਪਾਂ ਨੂੰ ਠੀਕ ਲੱਗੇ, ਤੇ ਉਸ ਨਾਲ ਨਾ ਰੈਪੂਟੇਸ਼ਨ ਜ਼ਿਆਦਾ ਲੱਗਦੀ ਆ। ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੇਟ ਲੋਸ ਲਈ ਜ਼ਿਆਦਾ ਤੋਂ ਜ਼ਿਆਦਾ ਰੈਪੂਟੇਸ਼ਨ ਲਾਉਣੀ ਚਾਹੀਦੀ ਹੈਗੀ। ਤੇ ਆਹ ਆਪਾਂ ਵੇਖੋ ਤੁਸੀਂ ਲਾਏ, ਮੈਂ ਸਾਰੇ ਸੈੱਟ ਹੀ ਮੰਨ ਕੇ ਚੱਲੋ 4 ਤੋਂ 5 ਸੈੱਟ ਲਾਉਣਾ ਨਾ, ਰੈਪੂਟੇਸ਼ਨ ਆਪਾਂ ਲਾਉਣੇ ਹੁੰਦੇ ਆ ਮੰਨ ਕੇ ਚੱਲੋ 20 ਤੋਂ 25 ਦੇ ਵਿੱਚ ਵਿੱਚ ਲਾਉਣਾ ਹੁੰਦਾ ਮੈਂ, ਜ਼ਿਆਦਾ ਵੀ ਲਾ ਸਕਦੇ ਹੈਗੇ। ਤੇ ਚਾਰਾਂ ਦੇ ਹਿਸਾਬ ਨਾਲ ਮੰਨ ਕੇ ਚੱਲੋ ਤੁਸੀਂ ਬਣ ਜਾਂਦੇ ਆ ਇਹ 200 ਦੇ ਨੇੜੇ ਤੇੜੇ ਬਣ ਜਾਂਦਾ ਇਹ। ਤੇ ਆਹ ਆਉਣ ਲੱਗੇ ਨੇ ਫਿਰ ਕਰ ਲੀਆਂ, ਤੁਰੇ ਜਾਂਦੇ ਨੇ ਚੌੜ ਸ਼ੁਗਲੇ ਵਜੋਂ ਵੀਡੀਓ ਬਣਾ ਲਈ ਤੇ ਫੋਟੋਆਂ ਕਲਿੱਕ ਜਿਹੀਆਂ ਕਰਨ ਲੱਗ ਗਿਆ ਮੈਂ। ਤੇ ਬਸ ਇੰਨੇ ਨਾਲ ਆਪਾਂ ਘਰੇ ਆ ਗਏ। ਤੇ ਘਰੇ ਆ ਕੇ ਆਪਦੀ ਡਾਈਟ ਡੂਟ ਲੈ ਕੇ ਤੇ ਆ ਮੈਂ ਵੀਡੀਓ ਐਡਿਟ ਕਰਨ ਲੱਗ ਗਿਆ। ਕੁਛ ਦਿਨ ਹੋ ਗਏ ਸੀ, ਦੋ ਦਿਨ ਹੋ ਗਏ ਸੀ ਆਪਾਂ ਜਿੰਮ ਜਾਇਆ ਨਹੀਂ ਸੀਗਾ। ਅੱਜ ਆਪਾਂ ਜਿੰਮ।